ਸਤਿ ਸ੍ਰੀ ਅਕਾਲ ਜੀ, ਤੇ ਅੱਜ ਦੀ ਇਸ ਖਾਸ ਪੜਚੋਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਇੱਕ ਅਜਿਹੀ ਕਿਤਾਬ ਦੀ ਗੱਲ ਕਰ ਰਹੇ ਹਾਂ ਜਿਹਦੀ ਗੂੰਜ ਨਾ ਦਹਾਕਿਆਂ ਬਾਅਦ ਵੀ ਉਵੇਂ ਹੀ ਸੁਣਦੀ ਹੈ।
ਹਾਂਜੀ, ਬਿਲਕੁਲ।
Dale Carnegie the classic How to Win Friends and Influence People. Punjabi 'ਚ ਕਹਿ ਲਓ ਦੋਸਤ ਕਿਵੇਂ ਬਣਾਈਏ ਤੇ ਲੋਕਾਂ ਤੇ ਅਸਰ ਕਿਵੇਂ ਪਾਈਏ।
ਬੜਾ ਮਸ਼ਹੂਰ ਨਾਂ ਹੈ।
ਹਾਂਜੀ, ਸਾਡੇ ਕੋਲ ਇਸ ਦਾ ਇੱਕ ਬਹੁਤ ਵਧੀਆ ਸੰਖੇਪ ਸਾਰ ਵੀ ਹੈ, ਦੋਸਤ ਬਣਾਓ, ਲੋਕਾਂ ਨੂੰ ਪ੍ਰਭਾਵਿਤ ਕਰੋ, ਮੁੱਖ ਸਿੱਖਿਆਵਾਂ। ਤੇ ਸਾਡਾ ਮਕਸਦ ਅੱਜ ਮਤਲਬ ਸਿਰਫ ਸਿਧਾਂਤ ਗਿਣਨੇ ਨਹੀਂ, ਸਗੋਂ ਉਹਨਾਂ ਦੀ ਰੂਹ ਨੂੰ ਸਮਝਣਾ ਹੈ।
ਹੂੰ ਹੂੰ
ਕਿਵੇਂ ਅਸੀਂ ਰਿਸ਼ਤਿਆਂ 'ਚ ਗਹਿਰਾਈ ਲਿਆਈਏ ਤੇ ਸੱਚੇ ਦਿਲੋਂ, ਮਤਲਬ ਬਿਨਾਂ ਕਿਸੇ ਚਲਾਕੀ ਦੇ ਲੋਕਾਂ ਤੇ ਚੰਗਾ ਅਸਰ ਪਾਈਏ।
ਬਹੁਤ ਜ਼ਰੂਰੀ ਗੱਲ ਹੈ।
ਤੇ ਅੱਜ ਦੇ ਜ਼ਮਾਨੇ 'ਚ ਭਾਵੇਂ ਕੋਈ ਕਲਾਕਾਰ ਹੈ, ਬਿਜ਼ਨਸਮੈਨ, ਸਟੂਡੈਂਟ ਜਾਂ ਟੀਮ ਲੀਡਰ, ਸਭ ਲਈ ਬਰਾਬਰ ਦੀ ਅਹਿਮੀਅਤ ਰੱਖਦੀ ਹੈ ਇਹ ਗੱਲ।
ਹਰ ਕਿਸੇ ਲਈ, ਹਾਂਜੀ।
ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਾਈਨ ਜਿਹੜੀ ਮੈਨੂੰ ਲੱਗਦਾ ਪੂਰੀ ਕਿਤਾਬ ਦਾ ਨਿਚੋੜ ਹੈ।
ਹਾਂਜੀ।
ਲੋਕਾਂ ਦੇ ਦਿਲਾਂ ਤੱਕ ਜਾਣਾ ਸਕਿੱਲ ਨਾਲ ਨਹੀਂ, ਦਿਲ ਨਾਲ ਹੁੰਦਾ ਹੈ।
ਵਾਹ, ਬਹੁਤ ਖੂਬ।
ਇਸੇ ਭਾਵਨਾ ਨਾਲ ਆਓ ਫਿਰ ਸ਼ੁਰੂ ਕਰਦੇ ਹਾਂ।
ਬਿਲਕੁਲ। ਇਹ ਕਿਤਾਬ ਨਾ ਸੱਚੀ ਮਨੁੱਖੀ ਸੁਭਾਅ ਤੇ ਰਿਸ਼ਤਿਆਂ ਦੀ ਇੱਕ ਗਾਈਡ ਵਾਂਗ ਆ। ਇਹਦਾ ਮੇਨ ਪੁਆਇੰਟ ਇਹੀ ਆ ਕਿ ਅਸਲੀ ਪ੍ਰਭਾਵ ਤਾਕਤ ਜਾਂ ਕੀ ਕਹਿੰਦੇ ਆ ਚਲਾਕੀ ਨਾਲ ਨਹੀਂ ਆਉਂਦਾ। ਇਹ ਆਂਦਾ ਹੈ ਸਮਝਦਾਰੀ ਨਾਲ, ਹਮਦਰਦੀ ਨਾਲ ਤੇ ਸੱਚੀ ਦਿਲਚਸਪੀ ਨਾਲ।
ਠੀਕ ਹੈ।
ਇਹ ਸਿਖਾਉਂਦੀ ਆ ਕਿਵੇਂ ਭਰੋਸਾ ਜਿੱਤਣਾ, ਰਿਸ਼ਤੇ ਕਿਵੇਂ ਨਿਭਾਉਣੇ ਤੇ ਕਿਵੇਂ ਇਮਾਨਦਾਰੀ ਨਾਲ ਲੋਕਾਂ ਨੂੰ ਮਤਲਬ ਪ੍ਰੇਰਿਤ ਕਰਨਾ। ਕਾਰਨੇਗੀ ਦਾ ਤਰੀਕਾ ਬਹੁਤ ਮਤਲਬ ਪ੍ਰੈਕਟੀਕਲ ਆ। ਉਹ ਕਹਿੰਦੇ ਜੇ ਅਸੀਂ ਸੱਚੀ ਦੂਜਿਆਂ ਨੂੰ ਸਮਝਣ ਤੇ ਧਿਆਨ ਦਈਏ, ਉਹਨਾਂ ਦੀਆਂ ਲੋੜਾਂ, ਉਹਨਾਂ ਦੀਆਂ ਇੱਛਾਵਾਂ, ਉਹਨਾਂ ਦਾ ਨਜ਼ਰੀਆ, ਤਾਂ ਅਸੀਂ ਆਪਣੇ ਆਪ ਹੀ ਕੁਦਰਤੀ ਤੌਰ ਤੇ ਜ਼ਿਆਦਾ ਪਸੰਦ ਕੀਤੇ ਜਾਣ ਵਾਲੇ ਬਣ ਜਾਂਦੇ ਹਾਂ, ਜ਼ਿਆਦਾ ਅਸਰਦਾਰ ਤੇ ਇਮੋਸ਼ਨਲੀ ਵੀ ਸਿਆਣੇ।
ਹਾਂਜੀ ਹਾਂਜੀ
ਤੇ ਇਸ ਕਿਤਾਬ ਦੀ ਖੂਬਸੂਰਤੀ ਪਤਾ ਕੀ ਹੈ? ਇਹਦੀਆਂ ਕਹਾਣੀਆਂ। ਹਾਂ, ਇਹ ਸੁੱਕੇ ਜਿਹੇ ਸਿਧਾਂਤ ਨਹੀਂ, ਇਹ ਅਸਲੀ ਲੋਕਾਂ, ਅਸਲੀ ਹਾਲਾਤਾਂ ਤੇ ਬੇਸਡ ਨੇ। ਤੇ ਇਹਨਾਂ 'ਚ ਨਾ ਮਨੋਵਿਗਿਆਨ ਦੀ ਸਮਝ ਆ।
ਮਤਲਬ ਪ੍ਰੈਕਟੀਕਲ ਉਦਾਹਰਣਾਂ ਨੇ।
ਬਿਲਕੁਲ। ਤੇ ਇਹ ਗੱਲਾਂ ਸਿਰਫ ਕੰਮ ਤੇ ਨਹੀਂ, ਦੋਸਤੀ, ਪਰਿਵਾਰ, ਹਰ ਥਾਂ ਲਾਗੂ ਹੁੰਦੀਆਂ ਨੇ।
ਬਹੁਤ ਵਧੀਆ। ਤਾਂ ਫਿਰ ਸ਼ੁਰੂ ਕਰਦੇ ਹਾਂ ਬਿਲਕੁਲ ਬੇਸਿਕਸ ਤੋਂ। ਲੋਕਾਂ ਨਾਲ ਵਰਤਣ ਵਿਹਾਰ ਦੀਆਂ ਮੁੱਢਲੀਆਂ ਤਕਨੀਕਾਂ ਕੀ ਨੇ? ਪਹਿਲਾ ਸਿਧਾਂਤ ਸੁਣਨ ਨੂੰ ਤਾਂ ਸੌਖਾ ਲੱਗਦਾ ਹੈ, ਪਰ ਸ਼ਾਇਦ ਸਭ ਤੋਂ ਔਖਾ ਹੋਊਗਾ ਅਮਲ 'ਚ ਲਿਆਉਣਾ।
ਹਾਂ, ਪਹਿਲਾ ਸਿਧਾਂਤ ਹੈ ਆਲੋਚਨਾ, ਨਿੰਦਾ ਜਾਂ ਸ਼ਿਕਾਇਤ ਨਾ ਕਰੋ। ਸਾਨੂੰ ਲੱਗਦਾ ਹੈ ਕਿ ਨੁਕਸ ਕੱਢਾਂਗੇ ਤਾਂ ਬੰਦਾ ਸੁਧਰ ਜਾਊਗਾ, ਪਰ ਕਾਰਨੇਗੀ ਕਹਿੰਦੇ ਆ ਇਹਦਾ ਅਸਰ ਉਲਟਾ ਹੁੰਦਾ ਹੈ।
ਅੱਛਾ, ਕਿਵੇਂ?
ਦੇਖੋ, ਆਲੋਚਨਾ ਸਿੱਧੀ ਬੰਦੇ ਦੀ ਈਗੋ ਤੇ ਲੱਗਦੀ ਹੈ, ਉਹ ਡਿਫੈਂਸਿਵ ਹੋ ਜਾਂਦਾ ਹੈ।
ਹਾਂ, ਇਹ ਤਾਂ ਹੁੰਦਾ ਹੈ।
ਉਹ ਆਪਣੀ ਗਲਤੀ ਦੇਖਣ ਦੀ ਬਜਾਏ ਨਾ ਆਪਣੇ ਆਪ ਨੂੰ ਸਹੀ ਸਾਬਿਤ ਕਰਨ ਦੇ ਤਰੀਕੇ ਲੱਭਣ ਲੱਗ ਪੈਂਦਾ ਹੈ। ਇਸ ਨਾਲ ਰਿਸ਼ਤੇ 'ਚ ਕੜਵਾਹਟ ਆਉਂਦੀ ਹੈ, ਸੁਧਾਰ ਨਹੀਂ।
ਅਸਲ ਬਦਲਾਅ ਕਦੀ ਵੀ ਮਤਲਬ ਜ਼ਬਰਦਸਤੀ ਜਾਂ ਨੁਕਤਾਚੀਨੀ ਨਾਲ ਨਹੀਂ ਆਉਂਦਾ।
ਇਹ ਕਿੰਨੀ ਸੱਚੀ ਗੱਲ ਹੈ। ਆਪਾਂ ਸਾਰੇ ਜਾਣਦੇ ਹਾਂ ਜਦੋਂ ਕੋਈ ਆਪਣੀ ਆਲੋਚਨਾ ਕਰਦਾ ਕਿਵੇਂ ਲੱਗਦਾ ਹੈ, ਪਰ ਫਿਰ ਵੀ ਦੂਜਿਆਂ ਨੂੰ ਉਹੀ ਕਰਦੇ ਹਾਂ। ਸ਼ਾਇਦ ਇਹਦਾ ਹੱਲ ਫਿਰ ਦੂਜਾ ਸਿਧਾਂਤ ਹੈ, ਇਮਾਨਦਾਰ ਤੇ ਸੱਚੀ ਪ੍ਰਸ਼ੰਸਾ ਦੇਣਾ।
ਹਾਂਜੀ।
ਪਰ ਇਹਦੇ 'ਚ ਇਮਾਨਦਾਰ ਤੇ ਸੱਚੀ, ਇਹਨਾਂ ਸ਼ਬਦਾਂ ਤੇ ਇੰਨਾ ਜ਼ੋਰ ਕਿਉਂ? ਮਤਲਬ ਉੱਪਰੋਂ ਉੱਪਰੋਂ ਤਾਰੀਫ ਕਰ ਦਿਓ, ਕੰਮ ਨਹੀਂ ਚੱਲਦਾ।
ਬਹੁਤ ਵਧੀਆ ਪੁਆਇੰਟ ਪੁੱਛਿਆ ਤੁਸੀਂ। ਕਾਰਨੇਗੀ ਨਾ ਪ੍ਰਸ਼ੰਸਾ ਤੇ ਚਾਪਲੂਸੀ 'ਚ ਬਹੁਤ ਵੱਡਾ ਫਰਕ ਦੱਸਦੇ ਨੇ।
ਅੱਛਾ।
ਚਾਪਲੂਸੀ ਹੁੰਦੀ ਹੈ ਖੋਖਲੀ, ਉਹ ਸਿਰਫ ਆਪਣੇ ਮਤਲਬ ਲਈ ਹੁੰਦੀ ਹੈ ਤੇ ਲੋਕ ਸਮਝ ਜਾਂਦੇ ਆ ਅਕਸਰ। ਪਰ ਸੱਚੀ ਪ੍ਰਸ਼ੰਸਾ ਦਿਲੋਂ ਨਿਕਲਦੀ ਹੈ। ਇਹ ਦੂਜੇ ਬੰਦੇ ਦੇ ਕਿਸੇ ਗੁਣ ਦੀ, ਕਿਸੇ ਕੰਮ ਦੀ ਜਾਂ ਕੋਸ਼ਿਸ਼ ਦੀ ਸੱਚੀ ਕਦਰ ਹੁੰਦੀ ਹੈ।
ਹਾਂਜੀ।
ਹਰ ਬੰਦਾ ਚਾਹੁੰਦਾ ਹੈ ਕਿ ਉਹਨੂੰ ਮਹੱਤਵ ਮਿਲੇ, ਉਹ ਇੰਪੋਰਟੈਂਟ ਫੀਲ ਕਰੇ। ਜਦੋਂ ਅਸੀਂ ਉਹਨਾਂ ਦੀ ਕੋਈ ਚੰਗੀ ਗੱਲ ਪਛਾਣ ਕੇ ਸੱਚੀ ਦਿਲੋਂ ਤਾਰੀਫ ਕਰਦੇ ਆ ਨਾ, ਤਾਂ ਉਹਨਾਂ ਦਾ ਕੌਨਫੀਡੈਂਸ ਵੱਧਦਾ ਹੈ ਤੇ ਉਹਨਾਂ ਦੇ ਦਿਲ ਦੇ ਬੂਹੇ ਖੁੱਲ ਜਾਂਦੇ ਹੈ। ਇਹ ਰਿਸ਼ਤੇ ਦੀ ਨੀਂਹ ਪੱਕੀ ਕਰਦੀ ਹੈ।
ਯਾਨੀ ਕਿ ਦੂਜਿਆਂ 'ਚ ਚੰਗਿਆਈ ਲੱਭਣੀ ਪੈਣੀ ਹੈ ਤੇ ਫਿਰ ਉਹਨੂੰ ਬੋਲ ਕੇ ਦੱਸਣਾ ਵੀ ਪੈਣਾ ਹੈ।
ਬਿਲਕੁਲ।
ਤੇ ਤੀਜਾ ਸਿਧਾਂਤ ਹੈ ਦੂਜੇ ਬੰਦੇ 'ਚ ਉਤਸੁਕ ਇੱਛਾ ਪੈਦਾ ਕਰਨੀ। ਇਹਦਾ ਕੀ ਮਤਲਬ ਹੋਇਆ? ਕਿਸੇ ਨੂੰ ਮਜਬੂਰ ਕਰਨਾ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਮਜਬੂਰ ਕਰਨ ਬਾਰੇ ਨਹੀਂ, ਇਹ ਪ੍ਰੇਰਿਤ ਕਰਨ ਬਾਰੇ ਆ।
ਅੱਛਾ।
ਇਹਦਾ ਅਸਲ ਮਤਲਬ ਆ ਕਿ ਲੋਕਾਂ ਨੂੰ ਉਹ ਕਰਨ ਲਈ ਕਿਵੇਂ ਮਨਾਉਣਾ ਜੋ ਤੁਸੀਂ ਚਾਹੁੰਦੇ ਹੋ। ਉਹਨਾਂ ਨੂੰ ਇਹ ਦਿਖਾ ਕੇ ਕਿ ਇਹਦੇ 'ਚ ਉਹਨਾਂ ਦਾ ਆਪਣਾ ਕੀ ਫਾਇਦਾ ਜਾਂ ਇਹ ਉਹਨਾਂ ਦੀ ਕਿਹੜੀ ਇੱਛਾ ਪੂਰੀ ਕਰਦਾ।
ਹੂੰ ਹੂੰ
ਆਪਾਂ ਜਦੋਂ ਕਿਸੇ ਨੂੰ ਕੁਝ ਕਹਿੰਦੇ ਆ, ਅਕਸਰ ਆਪਣੀਆਂ ਲੋੜਾਂ ਦੱਸਦੇ ਆ, ਮੈਂ ਚਾਹੁੰਦਾ ਤੂੰ ਇਹ ਕਰ, ਸਾਨੂੰ ਇਹ ਚਾਹੀਦਾ।
ਹਾਂ, ਇਦਾਂ ਹੀ ਹੁੰਦਾ ਹੈ।
ਕਾਰਨੇਗੀ ਕਹਿੰਦੇ ਆ, ਇਹਦੀ ਬਜਾਏ ਸੋਚੋ ਦੂਜਾ ਬੰਦਾ ਕੀ ਚਾਹੁੰਦਾ, ਉਹਦੀਆਂ ਇੱਛਾਵਾਂ ਕੀ ਨੇ। ਜਦੋਂ ਅਸੀਂ ਉਹਨਾਂ ਦੇ ਨਜ਼ਰੀਏ ਤੋਂ ਗੱਲ ਕਰਦੇ ਹਾਂ, ਉਹਨਾਂ ਦੀ ਉਤਸੁਕ ਇੱਛਾ ਨੂੰ ਜਗਾਉਂਦੇ ਹਾਂ, ਤਾਂ ਉਹ ਕੰਮ ਉਹਨਾਂ ਦਾ ਆਪਣਾ ਬਣ ਜਾਂਦਾ।
ਕਮਾਲ ਦੀ ਗੱਲ ਹੈ ਤਾਂ ਯਾਰ। ਇਹਦਾ ਮਤਲਬ ਅਸਰਦਾਰ ਗੱਲਬਾਤ ਲਈ ਹਮਦਰਦੀ ਯਾਨੀ ਐਮਪਥੀ ਬਹੁਤ ਜ਼ਰੂਰੀ ਆ।
ਬਹੁਤ ਜ਼ਿਆਦਾ।
ਜਿੱਦਾਂ ਪੰਜਾਬੀ 'ਚ ਕਹਿੰਦੇ ਆ ਨਾ, ਲੋਕ ਸੁਣਨਗੇ ਜੇ ਤੁਸੀਂ ਉਹਨਾਂ ਦੇ ਸੁਪਨੇ ਦੀ ਗੱਲ ਕਰੋ।
ਬਿਲਕੁਲ ਸਹੀ।
ਜਦੋਂ ਤੁਸੀਂ ਲੋਕਾਂ ਦੀਆਂ ਉਮੀਦਾਂ, ਉਹਨਾਂ ਦੀਆਂ ਇੱਛਾਵਾਂ ਨਾਲ ਜੁੜ ਜਾਂਦੇ ਹੋ, ਉਹ ਖੁਦ ਤੁਹਾਡੇ ਵੱਲ ਖਿੱਚੇ ਆਉਂਦੇ ਨੇ। ਇਹ ਤਿੰਨ ਸਿਧਾਂਤ, ਆਲੋਚਨਾ ਤੋਂ ਬਚਣਾ, ਸੱਚੀ ਤਾਰੀਫ ਕਰਨੀ ਤੇ ਦੂਜੇ ਦੀ ਇੱਛਾ ਸਮਝਣੀ, ਵਾਕਈ ਕੀ ਕਹਿੰਦੇ ਨੇ ਮਨੁੱਖੀ ਵਿਹਾਰ ਦੀ ਨੀਂਹ ਨੇ।
ਬੁਨਿਆਦ ਨੇ, ਹਾਂਜੀ।
ਚਲੋ ਹੁਣ ਅੱਗੇ ਚੱਲਦੇ ਹਾਂ। ਜੇ ਇਹ ਨੀਂਹ ਰੱਖ ਲਈ ਤਾਂ ਫਿਰ ਲੋਕ ਸਾਨੂੰ ਪਸੰਦ ਕਿਉਂ ਕਰਨਗੇ? ਕਿਤਾਬ ਦਾ ਦੂਜਾ ਭਾਗ ਇਹਦੇ ਬਾਰੇ 6 ਤਰੀਕੇ ਦੱਸਦਾ ਹੈ।
ਹਾਂਜੀ।
ਪਹਿਲਾ ਤਰੀਕਾ ਤਾਂ ਸ਼ਾਇਦ ਸਭ ਨੂੰ ਪਤਾ ਹੀ ਹੁੰਦਾ, ਦੂਜਿਆਂ 'ਚ ਸੱਚੀ ਦਿਲਚਸਪੀ ਲੈਣਾ।
ਹਾਂ, ਪਰ ਇੱਥੇ ਵੀ ਸੱਚੀ ਸ਼ਬਦ ਬਹੁਤ ਅਹਿਮ ਹੈ।
ਅੱਛਾ।
ਸਿਰਫ ਪੁੱਛ ਲੈਣਾ ਹੋਰ ਕੀ ਹਾਲ ਹੈ ਕਾਫੀ ਨਹੀਂ। ਸੱਚੀ ਦਿਲਚਸਪੀ ਦਾ ਮਤਲਬ ਹੈ ਕਿ ਤੁਸੀਂ ਵਾਕਈ ਸੱਚਮੁੱਚ ਦੂਜੇ ਬੰਦੇ ਬਾਰੇ, ਉਹਦੀ ਜ਼ਿੰਦਗੀ, ਉਹਦੇ ਵਿਚਾਰ, ਉਹਦੇ ਸੁੱਖ ਦੁੱਖ ਬਾਰੇ ਜਾਣਨ ਲਈ ਉਤਸੁਕ ਹੋ।
ਲੋਕ ਇਸ ਸੱਚਾਈ ਨੂੰ ਮਹਿਸੂਸ ਕਰ ਸਕਦੇ ਆ। ਜਦੋਂ ਕੋਈ ਸਾਡੇ 'ਚ ਸੱਚੀ ਦਿਲਚਸਪੀ ਲੈਂਦਾ ਹੈ, ਸਾਨੂੰ ਚੰਗਾ ਲੱਗਦਾ ਹੈ, ਆਪਾਂ ਉਸ ਬੰਦੇ ਵੱਲ ਖਿੱਚੇ ਜਾਂਦੇ ਹਾਂ।
ਹਾਂ, ਇਹ ਤਾਂ ਹੈ।
ਕਾਰਨੇਗੀ ਦਾ ਇੱਕ ਮਸ਼ਹੂਰ ਕਥਨ ਹੈ ਕਿ ਤੁਸੀਂ 2 ਮਹੀਨਿਆਂ 'ਚ ਦੂਜਿਆਂ 'ਚ ਦਿਲਚਸਪੀ ਲੈ ਕੇ ਜ਼ਿਆਦਾ ਦੋਸਤ ਬਣਾ ਸਕਦੇ ਹੋ, ਜਿੰਨੇ ਤੁਸੀਂ 2 ਸਾਲਾਂ 'ਚ ਲੋਕਾਂ ਨੂੰ ਆਪਣੇ 'ਚ ਦਿਲਚਸਪੀ ਦਿਵਾਉਣ ਦੀ ਕੋਸ਼ਿਸ਼ ਕਰਕੇ ਨਹੀਂ ਬਣਾ ਸਕਦੇ।
ਵਾਹ, ਇਹ ਤਾਂ ਪੂਰਾ ਨਜ਼ਰੀਆ ਹੀ ਬਦਲ ਦਿੰਦਾ। ਫੋਕਸ ਆਪਣੇ ਤੇ ਨਹੀਂ, ਦੂਜਿਆਂ ਤੇ।
ਬਿਲਕੁਲ।
ਤੇ ਇਹਦੇ ਨਾਲ ਜੁੜਿਆ ਅਗਲਾ ਤਰੀਕਾ ਬਹੁਤ ਹੀ ਸੌਖਾ, ਮੁਸਕਰਾਉਣਾ। ਇੱਕ ਨਿੱਕੀ ਜਿਹੀ ਮੁਸਕਰਾਹਟ ਦਾ ਇੰਨਾ ਵੱਡਾ ਅਸਰ ਕਿਵੇਂ ਹੋ ਸਕਦਾ ਹੈ?
ਮੁਸਕਰਾਹਟ ਨਾ ਇੱਕ ਯੂਨੀਵਰਸਲ ਭਾਸ਼ਾ ਵਾਂਗ ਆ। ਇਹ ਦੂਜੇ ਨੂੰ ਤੁਰੰਤ ਦੱਸ ਦਿੰਦੀ ਆ ਕਿ ਤੁਸੀਂ ਦੋਸਤਾਨਾ ਹੋ, ਉਹਨਾਂ ਨੂੰ ਮਿਲ ਕੇ ਖੁਸ਼ ਹੋ। ਇਹ ਮਾਹੌਲ ਨੂੰ ਹਲਕਾ ਕਰਦੀ ਆ, ਟੈਨਸ਼ਨ ਘਟਾਉਂਦੀ ਆ। ਇੱਕ ਸੱਚੀ ਮੁਸਕਰਾਹਟ ਜਿਹੜੀ ਅੱਖਾਂ ਤੱਕ ਪਹੁੰਚੇ, ਉਹਦਾ ਲੋਕਾਂ ਤੇ ਜਾਦੂ ਵਰਗਾ ਅਸਰ ਹੁੰਦਾ।
ਗੱਲ ਤਾਂ ਸਹੀ ਆ।
ਇਹਦੇ ਤੇ ਕੋਈ ਖਰਚਾ ਨਹੀਂ, ਪਰ ਇਹ ਦਿੰਦੀ ਬਹੁਤ ਕੁਝ ਆ।
ਸੱਚੀ ਗੱਲ। ਤੇ ਤੀਜਾ ਤਰੀਕਾ ਜਿਹੜਾ ਮੈਨੂੰ ਖਾਸ ਤੌਰ ਤੇ ਪਸੰਦ ਆ, ਲੋਕਾਂ ਦਾ ਨਾਂ ਯਾਦ ਰੱਖਣਾ ਤੇ ਵਰਤਣਾ। ਕਈ ਵਾਰ ਆਪਾਂ ਨਾਂ ਭੁੱਲ ਜਾਂਦੇ ਆ, ਪਰ ਕਾਰਨੇਗੀ ਇਹਨੂੰ ਬਹੁਤ ਜ਼ਰੂਰੀ ਮੰਨਦੇ ਨੇ।
ਬਿਲਕੁਲ।
ਕਾਰਨੇਗੀ ਕਹਿੰਦੇ ਨੇ ਕਿ ਕਿਸੇ ਵੀ ਬੰਦੇ ਲਈ ਉਹਦਾ ਨਾਂ ਦੁਨੀਆ ਦੀ ਸਭ ਤੋਂ ਮਿੱਠੀ ਤੇ ਜ਼ਰੂਰੀ ਆਵਾਜ਼ ਹੁੰਦੀ ਆ।
ਵਾਹ, ਜਦੋਂ ਤੁਸੀਂ ਕਿਸੇ ਨੂੰ ਉਹਦੇ ਨਾਂ ਨਾਲ ਬੁਲਾਉਂਦੇ ਹੋ, ਇਹ ਦਿਖਾਉਂਦਾ ਕਿ ਤੁਸੀਂ ਉਹਨੂੰ ਇੱਕ ਇਨਸਾਨ ਵਜੋਂ ਮਾਨਤਾ ਦਿੰਦੇ ਹੋ। ਉਹ ਸਿਰਫ ਭੀੜ ਦਾ ਹਿੱਸਾ ਨਹੀਂ। ਇਹ ਛੋਟੀ ਜਿਹੀ ਗੱਲ ਬਹੁਤ ਵੱਡਾ ਫਰਕ ਪਾਉਂਦੀ ਹੈ। ਇਹ ਰਿਸ਼ਤੇ ਨੂੰ ਨਿੱਜੀ ਤੇ ਗਰਮਜੋਸ਼ੀ ਵਾਲਾ ਬਣਾਉਂਦੀ ਹੈ। ਇਸ ਲਈ ਨਾਂ ਯਾਦ ਰੱਖਣ ਦੀ ਕੋਸ਼ਿਸ਼ ਕਰਨੀ, ਭਾਵੇਂ ਥੋੜ੍ਹੀ ਹੀ ਮਿਹਨਤ ਲੱਗੇ, ਬਹੁਤ ਫਾਇਦੇਮੰਦ ਹੈ।
ਤਾਂ ਦਿਲਚਸਪੀ, ਮੁਸਕਰਾਹਟ, ਨਾਂ ਯਾਦ ਰੱਖਣਾ, ਇਹ ਸਾਰਾ ਕੁਝ ਦੂਜੇ ਬੰਦੇ ਤੇ ਫੋਕਸ ਕਰਨ ਬਾਰੇ ਆ।
ਹਾਂਜੀ।
ਅਗਲਾ ਸਿਧਾਂਤ ਵੀ ਇਸੇ ਲਾਈਨ 'ਚ ਆ, ਇੱਕ ਚੰਗਾ ਸਰੋਤਾ ਬਣਨਾ। ਆਪਾਂ ਸਾਰੇ ਗੱਲ ਕਰਨੇ ਪਸੰਦ ਕਰਦੇ ਹਾਂ, ਪਰ ਸੁਣਨਾ ਇੰਨਾ ਜ਼ਰੂਰੀ ਕਿਉਂ ਆ?
ਸੁਣਨਾ ਸ਼ਾਇਦ ਸਭ ਤੋਂ ਵੱਡੀ ਤਾਰੀਫ ਆ ਜਿਹੜੀ ਅਸੀਂ ਕਿਸੇ ਨੂੰ ਦੇ ਸਕਦੇ ਹਾਂ।
ਅੱਛਾ।
ਹਾਂ, ਜਦੋਂ ਤੁਸੀਂ ਕਿਸੇ ਨੂੰ ਧਿਆਨ ਨਾਲ, ਬਿਨਾਂ ਟੋਕੇ ਤੇ ਸਮਝਣ ਦੀ ਕੋਸ਼ਿਸ਼ ਨਾਲ ਸੁਣਦੇ ਹੋ, ਤਾਂ ਤੁਸੀਂ ਉਹਨੂੰ ਇਹ ਮੈਸੇਜ ਦੇ ਰਹੇ ਹੁੰਦੇ ਹੋ ਕਿ ਉਹਨਾਂ ਦੇ ਵਿਚਾਰ, ਉਹਨਾਂ ਦੀਆਂ ਭਾਵਨਾਵਾਂ ਮਹੱਤਵਪੂਰਨ ਨੇ। ਕਾਰਨੇਗੀ ਕਹਿੰਦੇ ਐ, ਲੋਕਾਂ ਨੂੰ ਆਪਣੇ ਬਾਰੇ ਗੱਲ ਕਰਨ ਲਈ ਉਤਸ਼ਾਹਿਤ ਕਰੋ। ਸਵਾਲ ਪੁੱਛੋ ਜਿਹੜੇ ਉਹਨਾਂ ਨੂੰ ਹੋਰ ਖੁੱਲ੍ਹ ਕੇ ਬੋਲਣ ਲਈ ਕਹਿਣ। ਇੱਕ ਚੰਗਾ ਸੁਣਨ ਵਾਲਾ ਹੋਣਾ ਤੁਹਾਨੂੰ ਨਾ ਸਿਰਫ ਦੂਜਿਆਂ ਨੂੰ ਬਿਹਤਰ ਸਮਝਣ 'ਚ ਮਦਦ ਕਰਦਾ, ਸਗੋਂ ਲੋਕ ਅਜਿਹੇ ਬੰਦੇ ਨੂੰ ਪਸੰਦ ਕਰਦੇ ਆ ਜਿਹੜਾ ਉਹਨਾਂ ਨੂੰ ਸੱਚੀ ਸੁਣਦਾ ਆ।
ਇਹਦਾ ਮਤਲਬ ਤਾਂ ਇਹ ਹੋਇਆ ਕਿ ਕਈ ਵਾਰ ਸਭ ਤੋਂ ਵਧੀਆ ਗੱਲਬਾਤ ਉਹ ਹੁੰਦੀ ਹੈ ਜਿਸ 'ਚ ਆਪਾਂ ਸਭ ਤੋਂ ਘੱਟ ਬੋਲਦੇ ਹਾਂ।
ਬਿਲਕੁਲ।
ਤੇ ਇਸੇ ਨਾਲ ਜੁੜਿਆ ਪੰਜਵਾਂ ਤਰੀਕਾ ਹੈ ਦੂਜੇ ਬੰਦੇ ਦੀਆਂ ਰੁਚੀਆਂ ਦੇ ਹਿਸਾਬ ਨਾਲ ਗੱਲ ਕਰਨੀ।
ਹਾਂ, ਜਦੋਂ ਤੁਸੀਂ ਕਿਸੇ ਨਾਲ ਉਹਨਾਂ ਦੇ ਪਸੰਦੀਦਾ ਟੌਪਿਕਸ ਤੇ ਗੱਲ ਕਰਦੇ ਹੋ, ਉਹਨਾਂ ਦੇ ਸ਼ੌਕ, ਉਹਨਾਂ ਦਾ ਕੰਮ, ਉਹਨਾਂ ਦਾ ਪਰਿਵਾਰ, ਤਾਂ ਉਹਨਾਂ ਦੀ ਅੱਖਾਂ 'ਚ ਇੱਕ ਅਲੱਗ ਚਮਕ ਆ ਜਾਂਦੀ ਹੈ।
ਹਾਂ, ਇਹ ਦੇਖਿਆ ਮੈਂ।
ਉਹ ਜ਼ਿਆਦਾ ਜੋਸ਼ ਨਾਲ ਗੱਲ ਕਰਦੇ ਹੈ।
ਇਹ ਦਿਖਾਉਂਦਾ ਹੈ ਕਿ ਤੁਸੀਂ ਉਹਨਾਂ ਨੂੰ ਇੱਕ ਵਿਅਕਤੀ ਵਜੋਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਸਿਰਫ ਆਪਣੀ ਗੱਲ ਨਹੀਂ ਕਰ ਰਹੇ। ਇਹ ਸਾਂਝ ਬਣਾਉਣ ਦਾ ਬਹੁਤ ਕੁਦਰਤੀ ਤਰੀਕਾ ਹੈ।
ਤੇ ਫਿਰ ਆਉਂਦਾ ਛੇਵਾਂ ਤੇ ਆਖਰੀ ਤਰੀਕਾ ਇਸ ਭਾਗ ਦਾ, ਜਿਹੜਾ ਸ਼ਾਇਦ ਸਭ ਤੋਂ ਡੂੰਘਾ ਹੈ, ਦੂਜੇ ਵਿਅਕਤੀ ਨੂੰ ਮਹੱਤਵਪੂਰਨ ਮਹਿਸੂਸ ਕਰਵਾਉਣਾ ਤੇ ਇਹ ਇਮਾਨਦਾਰੀ ਨਾਲ ਕਰਨਾ।
ਹਾਂ ਜੀ।
ਇਹ ਇਮਾਨਦਾਰੀ ਨਾਲ ਕਰਨ ਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਆ ਦਿਖਾਵੇ ਤੋਂ ਬਚਣਾ। ਦੇਖੋ, ਹਰ ਇਨਸਾਨ ਅੰਦਰੋਂ ਚਾਹੁੰਦਾ ਕਿ ਉਹਨੂੰ ਇੰਪੋਰਟੈਂਸ ਮਿਲੇ, ਉਹਦੀ ਕਦਰ ਹੋਵੇ। ਜਦੋਂ ਅਸੀਂ ਸੱਚੇ ਦਿਲੋਂ ਕਿਸੇ ਦੀ ਕਾਬਲੀਅਤ, ਉਹਦੀ ਵਿਚਾਰ ਜਾਂ ਉਹਦੇ ਕਿਸੇ ਚੰਗੇ ਕੰਮ ਦੀ ਕਦਰ ਕਰਦੇ ਹਾਂ, ਤਾਂ ਅਸੀਂ ਉਹਦੀ ਇਸ ਬੇਸਿਕ ਲੋੜ ਨੂੰ ਪੂਰਾ ਕਰਦੇ ਹਾਂ। ਇਹ ਸਿਰਫ ਤਾਰੀਫ ਕਰਨਾ ਨਹੀਂ, ਸਗੋਂ ਉਹਨਾਂ ਨੂੰ ਇਹ ਅਹਿਸਾਸ ਕਰਵਾਉਣਾ ਕਿ ਉਹਨਾਂ ਦੀ ਮੌਜੂਦਗੀ, ਉਹਨਾਂ ਦਾ ਯੋਗਦਾਨ ਕੀਮਤੀ ਹੈ। ਪਰ ਜੇ ਇਹ ਸਿਰਫ ਸ਼ਬਦਾਂ ਦਾ ਹੇਰਫੇਰ ਹੈ, ਦਿਲੋਂ ਨਹੀਂ, ਤਾਂ ਇਹ ਬੇਅਸਰ ਰਹੂਗਾ, ਸ਼ਾਇਦ ਨੁਕਸਾਨ ਵੀ ਕਰੇ। ਇਸ ਲਈ ਇਮਾਨਦਾਰੀ ਇੱਥੇ ਕੁੰਜੀ ਹੈ।
ਇਸ ਭਾਗ ਦਾ ਪੂਰਾ ਸਾਰ ਨਾ ਇੱਕ ਪੰਜਾਬੀ ਲਾਈਨ 'ਚ ਬਹੁਤ ਵਧੀਆ ਤਰੀਕੇ ਨਾਲ ਆਉਂਦਾ ਹੈ, ਜਿਹੜੀ ਸਾਡੇ ਸਰੋਤ ਵਿੱਚ ਵੀ ਲਿਖੀ ਹੈ: ਲੋਕ ਤੁਹਾਨੂੰ ਭੁੱਲ ਜਾਣਗੇ, ਪਰ ਉਹ ਫੀਲ ਕਦੇ ਨਹੀਂ ਭੁੱਲਣਗੇ ਜੋ ਤੁਸੀਂ ਦਿੱਤੀ।
ਵਾਹ, ਬਿਲਕੁਲ ਸਹੀ।
ਇਹ ਮਹੱਤਵਪੂਰਨ ਮਹਿਸੂਸ ਕਰਵਾਉਣ ਵਾਲੀ ਗੱਲ ਐਸੇ ਫੀਲ ਬਾਰੇ ਹੀ ਹੈ।
ਬਿਲਕੁਲ, ਇਹ ਅਹਿਸਾਸ ਹੀ ਹੈ ਜਿਹੜਾ ਲੋਕਾਂ ਦੇ ਮਨਾਂ 'ਚ ਹਮੇਸ਼ਾ ਲਈ ਵਸ ਜਾਂਦਾ। ਸ਼ਬਦ ਭੁੱਲ ਸਕਦੇ ਹਾਂ, ਪਰ ਉਹ ਨਿੱਘ, ਉਹ ਕਦਰ, ਉਹ ਮਹੱਤਵ ਦਾ ਅਹਿਸਾਸ ਉਹ ਯਾਦ ਰਹਿੰਦਾ। ਇਹ 6 ਤਰੀਕੇ ਵਾਕਈ ਦੂਜਿਆਂ ਦੇ ਦਿਲਾਂ ਤੱਕ ਪਹੁੰਚਣ ਦੇ ਰਸਤੇ ਨੇ।
ਹੁਣ ਅਸੀਂ ਇੱਕ ਹੋਰ ਬਹੁਤ ਇੰਪੋਰਟੈਂਟ ਸਟੇਜ ਤੇ ਚੱਲਦੇ ਹਾਂ। ਲੋਕਾਂ ਨੂੰ ਆਪਣੇ ਸੋਚਣ ਦੇ ਤਰੀਕੇ ਵੱਲ ਕਿਵੇਂ ਲਿਆਉਣਾ, ਉਹ ਵੀ ਬਿਨਾਂ ਕਿਸੇ ਬਹਿਸ ਜਾਂ ਮਤਲਬ ਮਨਮੁਟਾਵ ਦੇ। ਇਹ ਤਾਂ ਵੱਡੀ ਚੁਣੌਤੀ ਲੱਗਦੀ ਹੈ।
ਹਾਂ, ਇਹ ਇੱਕ ਕਲਾ ਹੈ। ਕਾਰਨੇਗੀ ਦਾ ਤੀਜਾ ਭਾਗ ਇਸੇ ਕਲਾ ਬਾਰੇ ਹੈ, ਕਿਵੇਂ ਅਸਰਦਾਰ ਤਰੀਕੇ ਨਾਲ ਮਨਾਉਣਾ। ਇੱਥੇ ਪਹਿਲਾ ਤੇ ਸਭ ਤੋਂ ਜ਼ਰੂਰੀ ਸਿਧਾਂਤ, ਬਹਿਸ ਤੋਂ ਬਚਣ ਦਾ ਇੱਕੋ ਤਰੀਕਾ ਹੈ, ਇਸ ਤੋਂ ਬਚਣਾ, ਯਾਨੀ ਬਹਿਸ ਕਰਨੀ ਹੀ ਨਹੀਂ।
ਪਰ ਜੇ ਕੋਈ ਗਲਤ ਹੋਵੇ ਫਿਰ ਉਹਨੂੰ ਦੱਸਣਾ ਨਹੀਂ ਚਾਹੀਦਾ?
ਕਾਰਨੇਗੀ ਕਹਿੰਦੇ ਹੈ ਕਿ ਬਹਿਸ 'ਚ ਜਿੱਤ ਕੇ ਵੀ ਤੁਸੀਂ ਅਸਲ 'ਚ ਹਾਰ ਜਾਂਦੇ ਹੋ।
ਅੱਛਾ, ਕਿਵੇਂ?
ਕਿਉਂਕਿ ਭਾਵੇਂ ਤੁਸੀਂ ਲੌਜਿਕ ਨਾਲ ਸਾਬਤ ਕਰਦੇ ਹੋ ਕਿ ਤੁਸੀਂ ਸਹੀ ਹੋ, ਤੁਸੀਂ ਦੂਜੇ ਬੰਦੇ ਦਾ ਸਤਿਕਾਰ ਜਾਂ ਦੋਸਤੀ ਗੁਆ ਸਕਦੇ ਹੋ। ਬਹਿਸ ਲੋਕਾਂ ਨੂੰ ਹੋਰ ਅਜੀਲ ਬਣਾ ਦਿੰਦੀ ਹੈ। ਇਹਦੀ ਬਜਾਏ ਕੋਸ਼ਿਸ਼ ਕਰੋ ਕਿ ਸਹਿਮਤੀ ਵਾਲੇ ਪੁਆਇੰਟ ਲੱਭੇ ਜਾਣ। ਦੂਜਾ ਨੁਕਤਾ, ਕਾਰਨੇਗੀ ਕਹਿੰਦੇ ਹੈ ਕਿ ਦੂਜੇ ਬੰਦੇ ਦੇ ਵਿਚਾਰਾਂ ਦਾ ਸਤਿਕਾਰ ਕਰੋ। ਕਦੇ ਵੀ ਸਿੱਧਾ ਨਾ ਕਹੋ, ਤੂੰ ਗਲਤ ਹੈ। ਇਹ ਸ਼ਬਦ ਕਿਸੇ ਵੀ ਗੱਲਬਾਤ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਸਕਦੇ ਹੈ।
ਇਹ ਤਾਂ ਬਹੁਤ ਔਖਾ ਲੱਗਦਾ ਹੈ, ਖਾਸ ਕਰਕੇ ਜਦੋਂ ਸਾਨੂੰ ਪੱਕਾ ਪਤਾ ਹੋਵੇ ਕਿ ਆਪਾਂ ਸਹੀ ਹਾਂ। ਪਰ ਸ਼ਾਇਦ ਇਸੇ ਲਈ ਤੀਜਾ ਸਿਧਾਂਤ ਆ, ਜੇ ਤੁਸੀਂ ਗਲਤ ਹੋ ਤਾਂ ਇਹਨੂੰ ਜਲਦੀ, ਸਾਫ਼-ਸਾਫ਼ ਤੇ ਜ਼ੋਰ ਨਾਲ ਮੰਨ ਲਓ।
ਹਾਂਜੀ।
ਆਪਣੀ ਗਲਤੀ ਮੰਨਣਾ ਕਿਵੇਂ ਮਦਦ ਕਰਦਾ ਹੈ?
ਆਪਣੀ ਗਲਤੀ ਮੰਨਣਾ ਇੱਕ ਬਹੁਤ ਪਾਵਰਫੁਲ ਕਦਮ ਆ। ਇਹ ਦੂਜੇ ਬੰਦੇ ਨੂੰ, ਕੀ ਕਹਿੰਦੇ ਆ, ਨਿਹੱਥਾ ਕਰ ਦਿੰਦਾ ਹੈ। ਜਦੋਂ ਤੁਸੀਂ ਆਪ ਹੀ ਆਪਣੀ ਗਲਤੀ ਮੰਨ ਲਈ, ਤਾਂ ਦੂਜੇ ਕੋਲ ਆਲੋਚਨਾ ਕਰਨ ਲਈ ਕੁਝ ਬਚਦਾ ਹੀ ਨਹੀਂ।
ਸਹੀ ਗੱਲ।
ਇਸ ਨਾਲ ਟਕਰਾਓ ਟਲ ਜਾਂਦਾ ਹੈ ਤੇ ਅਕਸਰ ਦੂਜੇ ਦੇ ਮਨ 'ਚ ਤੁਹਾਡੇ ਲਈ ਇੱਜ਼ਤ ਵੱਧ ਜਾਂਦੀ ਹੈ, ਕਿਉਂਕਿ ਇਹ ਇਮਾਨਦਾਰੀ ਤੇ ਹਿੰਮਤ ਦੀ ਨਿਸ਼ਾਨੀ ਆ। ਇਹਦੇ ਨਾਲ ਹੀ ਚੌਥਾ ਸਿਧਾਂਤ, ਹਮੇਸ਼ਾ ਦੋਸਤਾਨਾ ਤਰੀਕੇ ਨਾਲ ਸ਼ੁਰੂਆਤ ਕਰੋ।
ਇੱਕ ਨਿੱਘੀ ਮੁਸਕਰਾਹਟ, ਇੱਕ ਦੋਸਤਾਨਾ ਸ਼ਬਦ ਸ਼ੁਰੂ ਤੋਂ ਹੀ ਪੋਜ਼ਿਟਿਵ ਮਾਹੌਲ ਬਣਾ ਸਕਦਾ, ਜਿਸ 'ਚ ਲੋਕ ਸੁਣਨ ਤੇ ਸਹਿਮਤ ਹੋਣ ਲਈ ਜ਼ਿਆਦਾ ਤਿਆਰ ਹੁੰਦੇ ਆ।
ਠੀਕ ਹੈ, ਇਹ ਚਾਰ ਨੁਕਤੇ ਤਾਂ ਹੋ ਗਏ ਬਹਿਸ ਟਾਲਣ ਤੇ ਮਾਹੌਲ ਠੀਕ ਰੱਖਣ ਲਈ। ਪਰ ਅਸਲ 'ਚ ਕਿਸੇ ਨੂੰ ਆਪਣੀ ਗੱਲ ਮਨਾਉਣ ਲਈ ਹੋਰ ਕੀ ਕਰ ਸਕਦੇ ਹਾਂ?
ਇਹਦੇ ਲਈ ਕਾਰਨੇਗੀ ਕੁਝ ਹੋਰ ਡੂੰਘੇ ਸਿਧਾਂਤ ਦਿੰਦੇ ਆ। ਇੱਕ ਬਹੁਤ ਹੀ ਦਿਲਚਸਪ ਹੈ, ਦੂਜੇ ਬੰਦੇ ਨੂੰ ਇਹ ਮਹਿਸੂਸ ਹੋਣ ਦਿਓ ਕਿ ਵਿਚਾਰ ਉਹਨਾਂ ਦਾ ਆਪਣਾ ਹੈ।
ਹਾਂ, ਇਹ ਕਿਵੇਂ?
ਦੇਖੋ, ਲੋਕ ਨਾ ਆਪਣੇ ਵਿਚਾਰਾਂ ਲਈ ਜ਼ਿਆਦਾ ਕਮਿਟਡ ਹੁੰਦੇ ਆ। ਜੇ ਤੁਸੀਂ ਸਿੱਧਾ ਆਪਣਾ ਆਈਡੀਆ ਥੋਪਣ ਦੀ ਬਜਾਏ ਸਵਾਲ ਪੁੱਛ ਕੇ ਜਾਂ ਸੁਝਾਅ ਦੇ ਕੇ ਉਹਨਾਂ ਨੂੰ ਖੁਦ ਉਸ ਨਤੀਜੇ ਤੇ ਪਹੁੰਚਣ 'ਚ ਮਦਦ ਕਰਦੇ ਹੋ, ਤਾਂ ਉਹ ਉਸ ਵਿਚਾਰ ਨੂੰ ਜ਼ਿਆਦਾ ਆਸਾਨੀ ਨਾਲ ਅਪਣਾ ਲੈਣਗੇ।
ਵਾਹ, ਇਹ ਤਾਂ ਬਹੁਤ ਸੂਖਮ ਤਰੀਕਾ ਹੋ ਗਿਆ। ਇਹ ਤਾਂ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਪਾਵਰ ਦੇਣ ਵਾਂਗੂ ਹੈ।
ਬਿਲਕੁਲ। ਤੇ ਇੱਕ ਹੋਰ ਬੁਨਿਆਦੀ ਸਿਧਾਂਤ, ਜਿਹੜਾ ਸ਼ਾਇਦ ਸਭ ਤੋਂ ਮਹੱਤਵਪੂਰਨ ਹੈ, ਚੀਜ਼ਾਂ ਨੂੰ ਦੂਜੇ ਬੰਦੇ ਦੇ ਨਜ਼ਰੀਏ ਤੋਂ ਇਮਾਨਦਾਰੀ ਨਾਲ ਦੇਖਣ ਦੀ ਕੋਸ਼ਿਸ਼ ਕਰੋ। ਆਪਣੇ ਆਪ ਨੂੰ ਉਹਨਾਂ ਦੀ ਥਾਂ ਤੇ ਰੱਖ ਕੇ ਸੋਚੋ, ਉਹ ਐਦਾਂ ਕਿਉਂ ਸੋਚ ਰਿਹਾ ਹੈ, ਉਹਨਾਂ ਦੀਆਂ ਕੀ ਲੋੜਾਂ, ਕੀ ਡਰ, ਕੀ ਉਮੀਦਾਂ ਨੇ। ਜਦੋਂ ਤੁਸੀਂ ਸੱਚੀ ਉਹਨਾਂ ਦਾ ਪੁਆਇੰਟ ਆਫ View ਸਮਝਣ ਦੀ ਕੋਸ਼ਿਸ਼ ਕਰਦੇ ਹੋ, ਭਾਵੇਂ ਤੁਸੀਂ ਸਹਿਮਤ ਨਾ ਵੀ ਹੋਵੋ, ਤਾਂ ਤੁਸੀਂ ਉਹਨਾਂ ਨਾਲ ਬਿਹਤਰ ਤਰੀਕੇ ਨਾਲ ਜੁੜ ਸਕਦੇ ਹੋ ਤੇ ਆਪਣੀ ਗੱਲ ਇਸ ਤਰ੍ਹਾਂ ਰੱਖ ਸਕਦੇ ਹੋ ਜੋ ਉਹਨਾਂ ਨੂੰ ਸਮਝ ਆਵੇ। ਇਹ ਐਮਪਥੀ ਦੀ ਤਾਕਤ ਹੈ। ਬਿਲਕੁਲ ਸਹੀ।
ਜਦੋਂ ਤੁਸੀਂ ਆਪਣੀ ਸੱਚਾਈ ਨੂੰ ਦੂਜੇ ਦੀ ਸਮਝ ਨਾਲ ਜੋੜਦੇ ਹੋ, ਉਹਨਾਂ ਦੇ ਨਜ਼ਰੀਏ ਨੂੰ ਸਮਝ ਕੇ ਗੱਲ ਕਰਦੇ ਹੋ, ਤਾਂ ਗੱਲਬਾਤ ਟਕਰਾਅ ਦੀ ਬਜਾਏ ਹੱਲ ਵੱਲ ਜਾਂਦੀ ਆ। ਇਹ ਸਿਧਾਂਤ ਸੱਚੀ ਕਿਸੇ ਵੀ ਗੱਲਬਾਤ ਨੂੰ ਬਦਲ ਸਕਦੇ ਆ।
ਯਕੀਨਨ।
ਤੇ ਹੁਣ ਅਸੀਂ ਪਹੁੰਚਦੇ ਹਾਂ ਆਖਰੀ ਭਾਗ ਤੇ, ਜਿਹੜਾ ਲੀਡਰਸ਼ਿਪ ਬਾਰੇ ਆ। ਇੱਕ ਆਗੂ ਬਣੋ, ਲੋਕਾਂ ਨੂੰ ਨਾਰਾਜ਼ ਕੀਤੇ ਬਿਨਾਂ ਕਿਵੇਂ ਬਦਲਣਾ। ਇਹ ਉਹਨਾਂ ਸਾਰਿਆਂ ਲਈ ਬਹੁਤ ਅਹਿਮ ਆ ਜਿਹੜੇ ਕਿਸੇ ਵੀ ਤਰ੍ਹਾਂ ਦੀ ਲੀਡਰਸ਼ਿਪ ਰੋਲ 'ਚ ਨੇ, ਚਾਹੇ ਕੰਮ ਤੇ, ਘਰੇ ਜਾਂ ਸਮਾਜ 'ਚ।
ਹਾਂ, ਇਹ ਭਾਗ ਇਸ ਬਾਰੇ ਆ ਕਿ ਕਿਵੇਂ ਲੋਕਾਂ ਦੇ ਵਿਵਹਾਰ ਜਾਂ ਕੰਮ 'ਚ ਸੁਧਾਰ ਲਿਆਉਣਾ, ਪਰ ਇਸ ਤਰੀਕੇ ਨਾਲ ਕਿ ਉਹਨਾਂ ਦੀ ਇੱਜ਼ਤ ਬਣੀ ਰਹੇ ਤੇ ਉਹ ਮੋਟੀਵੇਟਿਡ ਫੀਲ ਕਰਨ, ਨਾ ਕਿ ਨਿਰਾਸ਼। ਇਹਦਾ ਪਹਿਲਾ ਕਦਮ, ਹਮੇਸ਼ਾ ਪ੍ਰਸ਼ੰਸਾ ਤੇ ਇਮਾਨਦਾਰ ਕਦਰ ਨਾਲ ਸ਼ੁਰੂਆਤ ਕਰੋ। ਜੇ ਤੁਹਾਨੂੰ ਕਿਸੇ ਨੂੰ ਕੋਈ ਨੈਗੇਟਿਵ ਫੀਡਬੈਕ ਦੇਣਾ ਵੀ ਆ, ਪਹਿਲਾਂ ਉਹਨਾਂ ਦੀ ਕਿਸੇ ਚੰਗੀ ਗੱਲ ਦੀ ਸੱਚੀ ਤਾਰੀਫ ਕਰੋ। ਇਸ ਨਾਲ ਉਹ ਸੁਣਨ ਲਈ ਤਿਆਰ ਹੋ ਜਾਂਦੇ ਆ, ਤਾਂ ਉਹਨਾਂ ਨੂੰ ਲੱਗਦਾ ਕਿ ਤੁਸੀਂ ਸਿਰਫ ਨੁਕਸ ਨਹੀਂ ਕੱਢ ਰਹੇ।
ਇਹ ਇੱਕ ਤਰ੍ਹਾਂ ਦਾ ਸੈਂਡਵਿਚ ਅਪਰੋਚ ਹੋ ਗਿਆ, ਪਰ ਸ਼ੁਰੂਆਤ ਹਮੇਸ਼ਾ ਪੋਜ਼ਿਟਿਵ।
ਹਾਂਜੀ।
ਦੂਜਾ ਨੁਕਤਾ ਵੀ ਬੜਾ ਦਿਲਚਸਪ ਹੈ, ਦੂਜਿਆਂ ਦੀ ਆਲੋਚਨਾ ਕਰਨ ਤੋਂ ਪਹਿਲਾਂ ਆਪਣੀਆਂ ਗਲਤੀਆਂ ਬਾਰੇ ਗੱਲ ਕਰੋ। ਇਹ ਕਿਵੇਂ ਕੰਮ ਕਰਦਾ ਹੈ?
ਜਦੋਂ ਇੱਕ ਲੀਡਰ ਆਪਣੀਆਂ ਕਮੀਆਂ ਜਾਂ ਗਲਤੀਆਂ ਨੂੰ ਨਿਮਰਤਾ ਨਾਲ ਮੰਨਦਾ ਹੈ, ਤਾਂ ਇਹ ਮਾਹੌਲ ਨੂੰ ਬਹੁਤ ਨਰਮ ਬਣਾ ਦਿੰਦਾ ਹੈ। ਦੂਜੇ ਬੰਦੇ ਨੂੰ ਇਹ ਸੁਣ ਕੇ ਘੱਟ ਬੁਰਾ ਲੱਗਦਾ ਹੈ ਕਿ ਉਹਨੇ ਗਲਤੀ ਕੀਤੀ ਹੈ, ਕਿਉਂਕਿ ਲੀਡਰ ਨੇ ਵੀ ਆਪਣੀਆਂ ਗਲਤੀਆਂ ਦੱਸੀਆਂ ਨੇ। ਇਹ ਦਿਖਾਉਂਦਾ ਹੈ ਕਿ ਗਲਤੀ ਕਰਨਾ ਇਨਸਾਨੀ ਗੱਲ ਹੈ ਤੇ ਇਹਦੇ ਤੇ ਗੱਲ ਹੋ ਸਕਦੀ ਹੈ। ਇਹ ਇੱਕ ਤਰ੍ਹਾਂ ਕਹਿਣਾ ਹੋ ਗਿਆ, ਮੈਂ ਵੀ ਪਰਫੈਕਟ ਨਹੀਂ, ਆਓ ਮਿਲ ਕੇ ਸਿੱਖੀਏ।
ਇਹ ਤਾਂ ਲੀਡਰ ਨੂੰ ਹੋਰ ਹਿਊਮਨ ਤੇ ਅਪਰੋਚੇਬਲ ਬਣਾਉਂਦਾ ਹੈ।
ਬਿਲਕੁਲ।
ਤੀਜਾ ਤਰੀਕਾ, ਸਿੱਧੇ ਆਰਡਰ ਦੇਣ ਦੀ ਬਜਾਏ ਸਵਾਲ ਪੁੱਛੋ, ਜਿਵੇਂ ਕਿ ਕੀ ਇਹ ਕੰਮ ਐਦਾਂ ਹੋ ਸਕਦਾ ਹੈ, ਜਾਂ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ, ਇਹਦੇ ਨਾਲ ਕੀ ਫਰਕ ਪੈਂਦਾ ਹੈ?
ਸਵਾਲ ਪੁੱਛਣ ਦੇ ਕਈ ਫਾਇਦੇ ਨੇ। ਪਹਿਲਾ, ਇਹ ਲੋਕਾਂ ਨੂੰ ਸੋਚਣ ਲਈ ਮਜਬੂਰ ਕਰਦਾ ਹੈ।
ਤੇ ਉਹਨਾਂ ਨੂੰ ਹੱਲ ਲੱਭਣ ਦੇ ਪ੍ਰੋਸੈਸ ਸ਼ਾਮਿਲ ਕਰਦਾ ਹੈ। ਦੂਜਾ, ਇਹਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਵਿਚਾਰਾਂ ਦੀ ਕਦਰ ਹੈ, ਉਹ ਸਿਰਫ ਹੁਕਮ ਮੰਨਣ ਵਾਲੇ ਨਹੀਂ। ਤੀਜਾ, ਇਹ ਅਕਸਰ ਬਿਹਤਰ ਨਤੀਜੇ ਦਿੰਦਾ ਹੈ ਕਿਉਂਕਿ ਲੋਕ ਉਹਨਾਂ ਫੈਸਲਿਆਂ ਨੂੰ ਲਾਗੂ ਕਰਨ ਲਈ ਜ਼ਿਆਦਾ ਤਿਆਰ ਹੁੰਦੇ ਹੈ ਜਿਨ੍ਹਾਂ 'ਚ ਉਹਨਾਂ ਦਾ ਹਿੱਸਾ ਹੋਵੇ। ਇਹ ਹੁਕਮ ਚਲਾਉਣ ਦੀ ਬਜਾਏ ਕੋਲੈਬੋਰੇਸ਼ਨ ਨੂੰ ਵਧਾਉਂਦਾ।
ਇਹ ਤਾਂ ਇੰਪਾਵਰਮੈਂਟ ਦਾ ਇੱਕ ਹੋਰ ਤਰੀਕਾ ਹੋ ਗਿਆ। ਅੱਗੇ ਕਾਰਨੇਗੀ ਕਹਿੰਦੇ ਆ ਕਿ ਲੋਕਾਂ ਨੂੰ ਜਿਉਣ ਲਈ ਇੱਕ ਚੰਗੀ ਸਾਖ ਦਿਓ। ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਲੋਕਾਂ 'ਚ ਵਿਸ਼ਵਾਸ ਦਿਖਾਣਾ ਤੇ ਉਹਨਾਂ ਨੂੰ ਦੱਸਣਾ ਕਿ ਤੁਸੀਂ ਉਹਨਾਂ ਤੋਂ ਚੰਗੇ ਕੰਮ ਦੀ ਉਮੀਦ ਰੱਖਦੇ ਹੋ। ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਹੋ, ਮੈਨੂੰ ਪਤਾ ਹੈ ਤੂੰ ਇਹ ਕੰਮ ਬਹੁਤ ਵਧੀਆ ਕਰ ਸਕਦੀ ਆ ਕਿਉਂਕਿ ਤੂੰ ਬਹੁਤ ਜ਼ਿੰਮੇਵਾਰ ਹੈ, ਤਾਂ ਤੁਸੀਂ ਉਹਨਾਂ ਨੂੰ ਇੱਕ ਉੱਚਾ ਸਟੈਂਡਰਡ ਦੇ ਰਹੇ ਹੋ ਜਿਸ ਤੇ ਉਹ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ। ਇਹਨੂੰ ਪਿਗਮਲੀਅਨ ਇਫੈਕਟ ਵੀ ਕਹਿੰਦੇ ਆ। ਲੋਕ ਅਕਸਰ ਉਵੇਂ ਦੇ ਬਣ ਜਾਂਦੇ ਆ ਜਿਵੇਂ ਦੀਆਂ ਉਮੀਦਾਂ ਉਹਨਾਂ ਤੋਂ ਰੱਖੀਆਂ ਜਾਂਦੀਆਂ ਨੇ।
ਤਾਂ ਉਮੀਦਾਂ ਜਗਾਉਣਾ ਵੀ ਲੀਡਰਸ਼ਿਪ ਦਾ ਹਿੱਸਾ ਹੈ। ਤੇ ਆਖਰੀ ਨੁਕਤਾ ਇਸ ਭਾਗ ਦਾ, ਗਲਤੀ ਨੂੰ ਠੀਕ ਕਰਨਾ ਆਸਾਨ ਬਣਾਓ। ਗਲਤੀ ਤਾਂ ਗਲਤੀ ਹੈ, ਉਹਨੂੰ ਸੌਖਾ ਕਿਵੇਂ ਬਣਾਇਆ ਜਾ ਸਕਦਾ?
ਇਹਦਾ ਮਤਲਬ ਆ ਕਿ ਜਦੋਂ ਕੋਈ ਗਲਤੀ ਕਰੇ ਤਾਂ ਉਹਨੂੰ ਐਵੇਂ ਪੇਸ਼ ਨਾ ਕਰੋ ਕਿ ਦੁਨੀਆ ਖਤਮ ਹੋ ਗਈ ਆ। ਨਿਰਾਸ਼ ਕਰਨ ਦੀ ਬਜਾਏ ਹੌਸਲਾ ਵਧਾਓ। ਦੱਸੋ ਕਿ ਗਲਤੀ ਕਿਵੇਂ ਸੁਧਾਰੀ ਜਾ ਸਕਦੀ ਆ ਤੇ ਇਹ ਭਰੋਸਾ ਦਿਵਾਓ ਕਿ ਉਹ ਕਰ ਸਕਦੇ ਆ। ਜਦੋਂ ਲੋਕਾਂ ਨੂੰ ਲੱਗਦਾ ਕਿ ਗਲਤੀ ਸੁਧਾਰੀ ਜਾ ਸਕਦੀ ਆ ਤੇ ਇਹ ਸਿੱਖਣ ਦਾ ਮੌਕਾ ਆ, ਤਾਂ ਉਹ ਹਿੰਮਤ ਨਹੀਂ ਹਾਰਦੇ ਤੇ ਅੱਗੇ ਵਧਣ ਲਈ ਤਿਆਰ ਹੁੰਦੇ ਆ।
ਇਹ ਸਾਰੇ ਨੁਕਤੇ ਮਿਲ ਕੇ ਇੱਕ ਅਜਿਹੇ ਲੀਡਰ ਦੀ ਤਸਵੀਰ ਬਣਾਉਂਦੇ ਆ ਜਿਹੜਾ ਲੋਕਾਂ ਨੂੰ ਡਰਾ ਕੇ ਨਹੀਂ, ਸਗੋਂ ਪ੍ਰੇਰਿਤ ਕਰਕੇ, ਸਮਝ ਕੇ ਤੇ ਉਹਨਾਂ ਦਾ ਵਿਕਾਸ ਕਰਕੇ ਅੱਗੇ ਵਧਦਾ ਹੈ। ਜਿਵੇਂ ਕਿ ਪੰਜਾਬੀ ਲਾਈਨ ਕਹਿੰਦੀ ਹੈ, ਲੀਡਰ ਉਹੀ ਜੋ ਸਿਖਾਏ ਵੀ ਤੇ ਇਨਸਪਾਇਰ ਵੀ ਕਰੇ।
ਬਿਲਕੁਲ ਸਹੀ।
ਇਹ ਸਿਰਫ ਕੰਮ ਕਰਵਾਉਣ ਬਾਰੇ ਨਹੀਂ, ਲੋਕਾਂ ਨੂੰ ਬਿਹਤਰ ਬਣਾਉਣ ਬਾਰੇ ਹੈ।
ਬਿਲਕੁਲ। ਜੇ ਅਸੀਂ ਪੂਰੀ ਕਿਤਾਬ ਨੂੰ ਮਤਲਬ ਓਵਰਆਲ ਦੇਖੀਏ ਤਾਂ ਇਹ ਅਸਲ 'ਚ ਮਨੁੱਖੀ ਰਿਸ਼ਤਿਆਂ ਦੀ ਡੂੰਘਾਈ ਤੇ ਸੁੰਦਰਤਾ ਬਾਰੇ ਆ। ਜਿਵੇਂ ਸਾਡੇ ਸਰੋਤ 'ਚ ਬਹੁਤ ਵਧੀਆ ਕਿਹਾ ਗਿਆ, ਇਹ ਕਿਤਾਬ ਪਾਵਰ ਦੀ ਨਹੀਂ ਪਰ ਇਨਸਾਨੀਅਤ ਦੀ ਕਲਾ ਸਿਖਾਉਂਦੀ ਏ। ਇਹ ਸਾਨੂੰ ਯਾਦ ਕਰਾਂਦੀ ਹੈ ਕਿ ਅਸਲੀ ਪ੍ਰਭਾਵ ਦੂਜਿਆਂ ਨੂੰ ਸਮਝਣ, ਉਹਨਾਂ ਦੀ ਕਦਰ ਕਰਨ ਤੇ ਉਹਨਾਂ ਨਾਲ ਨਮਰਤਾ ਤੇ ਸਤਿਕਾਰ ਨਾਲ ਪੇਸ਼ ਆਉਣ 'ਚ ਆ। ਮੁੱਖ ਕੰਮ ਬਹੁਤ ਸਾਫ਼ ਨੇ। ਡੂੰਘਾਈ ਨਾਲ ਸੁਣੋ, ਨਰਮੀ ਨਾਲ ਬੋਲੋ, ਇਮਾਨਦਾਰੀ ਨਾਲ ਕਦਰ ਕਰੋ ਤੇ ਨਿਮਰਤਾ ਨਾਲ ਪ੍ਰਭਾਵਿਤ ਕਰੋ।
ਅਤੇ ਇਹ ਗੱਲ ਵੀ ਬਹੁਤ ਅਹਿਮ ਆ ਜਿਹੜੀ ਇਹ ਸਭ ਦਾ ਨਿਚੋੜ ਲੱਗਦੀ ਮੈਨੂੰ, ਤੂੰ ਜਿੰਨਾ ਪੋਜ਼ਿਟਿਵ ਐਨਰਜੀ ਦਿੰਦਾ ਹੈ, ਉਹੀ ਤੇਰੀ ਇਨਫਲੂਐਂਸ ਬਣ ਜਾਂਦੀ ਹੈ।
ਬਿਲਕੁਲ।
ਜਦੋਂ ਆਪਾਂ ਇਹਨਾਂ ਸਿਧਾਂਤਾਂ ਨੂੰ ਅਪਣਾਉਂਦੇ ਹਾਂ, ਸੱਚੀ ਦਿਲਚਸਪੀ, ਪ੍ਰਸ਼ੰਸਾ, ਹਮਦਰਦੀ, ਤਾਂ ਅਸੀਂ ਆਪਣੇ ਆਲੇ-ਦੁਆਲੇ ਇੱਕ ਪੋਜ਼ਿਟਿਵ ਮਾਹੌਲ ਬਣਾਉਂਦੇ ਹਾਂ। ਇਹੀ ਪੋਜ਼ਿਟਿਵਿਟੀ ਸਾਡਾ ਅਸਲ ਪ੍ਰਭਾਵ ਬਣਦੀ ਹੈ ਜਿਹੜਾ ਲੰਬਾ ਸਮਾਂ ਰਹਿੰਦਾ, ਨਾ ਕਿ ਕੋਈ ਥੋੜ੍ਹਾ ਫਾਇਦਾ।
ਸਾਡੇ ਸਰੋਤਾਂ ਨੇ ਵੀ ਇਸ ਕਿਤਾਬ ਨੂੰ ਪੂਰੇ ਨੰਬਰ 55 ਦਿੱਤੇ ਆ। ਇਸ ਨੂੰ ਹਰ ਉਸ ਬੰਦੇ ਲਈ ਲਾਜ਼ਮੀ ਦੱਸਿਆ ਗਿਆ ਹੈ ਜਿਹੜਾ ਲੋਕਾਂ ਨਾਲ ਕੰਮ ਕਰਦਾ ਹੈ ਜਾਂ ਰਿਸ਼ਤੇ ਨਿਭਾਉਂਦਾ, ਚਾਹੇ ਕਿਸੇ ਵੀ ਫੀਲਡ 'ਚ ਹੋਵੇ। ਇਹਦੀਆਂ ਸਟ੍ਰੈਟਜੀਜ਼ ਟਾਈਮਲੈਸ ਨੇ ਕਿਉਂਕਿ ਇਹ ਮਨੁੱਖੀ ਸੁਭਾਅ ਦੀ ਡੂੰਘੀ ਸਮਝ ਤੇ ਆਧਾਰਿਤ ਨੇ।
ਤੇ ਸਭ ਤੋਂ ਜ਼ਰੂਰੀ ਗੱਲ, ਇਹ ਕਿਸੇ ਵੀ ਤਰ੍ਹਾਂ ਦੀ ਚਲਾਕੀ ਜਾਂ ਮਤਲਬ ਮੈਨੀਪੂਲੇਸ਼ਨ ਤੋਂ ਪਰੇ ਨੇ। ਇਹ ਪੂਰੀ ਤਰ੍ਹਾਂ ਸੱਚੀ ਮਨੁੱਖੀ ਨਿੱਘ, ਸਮਝ ਤੇ ਇਮਾਨਦਾਰੀ ਤੇ ਫੋਕਸਡ ਨੇ।
ਤਾਂ ਇਹ ਸੀ Dale Carnegie ਦੀ ਕਿਤਾਬ How to Win Friends and Influence People ਦੇ ਮੁੱਖ ਸਿਧਾਂਤਾਂ ਤੇ ਇੱਕ ਗਹਿਰੀ ਪੜਚੋਲ। ਅਸੀਂ ਦੇਖਿਆ ਕਿਵੇਂ ਸੌਖੇ ਪਰ ਬਹੁਤ ਪਾਵਰਫੁਲ ਕਦਮ, ਜਿਵੇਂ ਆਲੋਚਨਾ ਤੋਂ ਬਚਣਾ, ਸੱਚੀ ਤਾਰੀਫ ਕਰਨੀ, ਦੂਜਿਆਂ 'ਚ ਦਿਲਚਸਪੀ ਲੈਣੀ, ਉਹਨਾਂ ਦਾ ਨਜ਼ਰੀਆ ਸਮਝਣਾ ਤੇ ਉਹਨਾਂ ਨੂੰ ਸਤਿਕਾਰ ਨਾਲ ਪ੍ਰੇਰਿਤ ਕਰਨਾ, ਸਾਡੇ ਰਿਸ਼ਤਿਆਂ ਨੂੰ ਸੁਧਾਰ ਸਕਦੇ ਹੈ ਤੇ ਸਾਡੇ ਪ੍ਰਭਾਵ ਨੂੰ ਪੋਜ਼ਿਟਿਵ ਬਣਾ ਸਕਦੇ ਆ।
ਅੰਤ 'ਚ ਇੱਕ ਵਿਚਾਰ ਸਾਂਝਾ ਕਰਨਾ ਚਾਹਾਂਗੀ ਜਿਸ ਤੇ ਸਰੋਤੇ ਸੋਚ ਸਕਦੇ ਨੇ।
ਜ਼ਰੂਰ।
ਕਾਰਨੇਗੀ ਨੇ ਇੰਨੇ ਸਾਰੇ ਕੀਮਤੀ ਸਿਧਾਂਤ ਦਿੱਤੇ ਐ। ਜ਼ਰਾ ਸੋਚੋ ਕਿ ਜੇ ਕੋਈ ਬੰਦਾ ਇਹਨਾਂ ਚੋਂ ਸਿਰਫ ਇੱਕ ਸਿਧਾਂਤ ਚੁਣ ਲਵੇ, ਸ਼ਾਇਦ ਸੱਚੀ ਪ੍ਰਸ਼ੰਸਾ ਕਰਨਾ ਜਾਂ ਸ਼ਾਇਦ ਦੂਜਿਆਂ ਨੂੰ ਧਿਆਨ ਨਾਲ ਸੁਣਨਾ, ਤੇ ਉਹਨੂੰ ਲਗਾਤਾਰ ਹਰ ਰੋਜ਼ ਆਪਣੇ ਕੰਮ ਤੇ, ਆਪਣੇ ਪਰਿਵਾਰ 'ਚ ਜਾਂ ਦੋਸਤਾਂ ਨਾਲ ਲਾਗੂ ਕਰੇ। ਸਿਰਫ ਇੱਕ ਸਿਧਾਂਤ ਨੂੰ ਇਮਾਨਦਾਰੀ ਨਾਲ ਅਪਣਾਉਣ ਨਾਲ ਉਹਨਾਂ ਦੀਆਂ ਗੱਲਬਾਤਾਂ, ਉਹਨਾਂ ਦੇ ਰਿਸ਼ਤਿਆਂ 'ਚ ਕਿੰਨਾ ਵੱਡਾ ਪੋਜ਼ਿਟਿਵ ਬਦਲਾਅ ਆ ਸਕਦਾ।
ਵਾਕਈ ਸੋਚਣ ਵਾਲੀ ਗੱਲ ਹੈ।
ਅੱਜ ਦੇ ਤੇਜ਼ ਜ਼ਮਾਨੇ 'ਚ, ਸੋਸ਼ਲ ਮੀਡੀਆ ਦੇ ਯੁੱਗ 'ਚ, ਜਿੱਥੇ ਅਕਸਰ ਉੱਪਰਲੇ ਜਿਹੇ ਸੰਪਰਕਾਂ ਤੇ ਜ਼ੋਰ ਹੁੰਦਾ ਹੈ, ਕਾਰਨੇਗੀ ਦੇ ਸਿਧਾਂਤ ਸਾਨੂੰ ਯਾਦ ਕਰਾਉਂਦੇ ਹੈ ਕਿ ਅਸਲ, ਡੂੰਘੇ ਤੇ ਸੱਚੇ ਮਨੁੱਖੀ ਸੰਪਰਕ ਦੀ ਤਾਕਤ ਅੱਜ ਵੀ ਉਨੀ ਹੀ ਹੈ, ਸ਼ਾਇਦ ਪਹਿਲਾਂ ਨਾਲੋਂ ਵੀ ਵੱਧ। ਕੀ ਇਸ ਇੱਕ ਸਿਧਾਂਤ ਦਾ ਅਭਿਆਸ ਸਾਡੇ ਆਸ-ਪਾਸ ਦੇ ਮਾਹੌਲ ਨੂੰ ਬਦਲਣ ਲਈ ਕਾਫੀ ਨਹੀਂ ਹੋਵੇਗਾ?